ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਅਸੀਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਰਾਜਾ ਸਾਹਿਬ ਵਲੌਗਸ ਦੇ ਉੱਤੇ ਆਪ ਜੀ ਦੇ ਸਨਮੁਖ ਰੱਖਦੇ ਹਾਂ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਪਿੰਡ ਮੱਲੇ ਦੀ ਜੂਹ ਵਿੱਚ ਪਹੁੰਚਦੇ ਨੇ ਤੇ ਪਿੰਡ ਮੱਲੇ ਦੇ ਵਿੱਚ ਹੋਣ ਵਾਲੀ ਇੱਕ ਗਹਿ ਗੱਚ ਲੜਾਈ ਨੂੰ ਰੋਕਣ ਵਾਸਤੇ ਭੂਰੀ ਵਾਲੇ ਸੰਤਾਂ ਨੂੰ ਬੁਲਾਉਂਦੇ ਨੇ ਤੇ ਭੂਰੀ ਵਾਲੇ ਸੰਤਾਂ ਨੂੰ ਭੇਜ ਕੇ ਉਸ ਲੜਾਈ ਨੂੰ ਰੋਕ ਦਿੰਦੇ ਨੇ। ਉਸ ਲੜਾਈ ਨੂੰ ਰੋਕਣ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਾਪਸ ਪਿੰਡ ਝਿੰਗੜਾਂ ਦੇ ਵਿੱਚ ਆ ਜਾਂਦੇ ਨੇ। ਇੱਕ ਦਿਨ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਆਪਣੀ ਮੌਜ ਦੇ ਵਿੱਚ ਰੰਗੇ ਹੋਏ ਪਿੰਡ ਝਿੰਗੜਾਂ ਤੋਂ ਦਰਿਆ ਦੇ ਕੰਢੇ ਜਾਂਦੇ ਨੇ। ਦਰਿਆ ਦੇ ਕੰਢੇ ਜਾ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਰਿਆ ਦੀਆਂ ਛੱਲਾਂ ਨੂੰ ਨਿਹਾਰਦੇ ਨੇ। ਸਾਵਣ ਦੀ ਰੁੱਤ ਹੈ, ਮੀਂਹ ਵਰਸ ਰਿਹਾ ਹੈ, ਸੁੱਕੇ ਤੇ ਨਿਭਾਗੇ ਖੂਹ ਹਰੇ ਹੋ ਰਹੇ ਨੇ, ਫਸਲਾਂ ਦੇ ਉੱਤੇ ਨੂਰ ਛਾਇਆ ਹੋਇਆ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਆਪਣੀਆਂ ਮਿਹਰ ਭਰੀਆਂ ਨਜ਼ਰਾਂ ਦੇ ਨਾਲ ਦਰਿਆ ਦੀਆਂ ਛੱਲਾਂ ਨੂੰ ਨਿਹਾਰਦੇ ਨੇ। ਕੁਝ ਸਮਾਂ ਨਿਹਾਰਨ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਰਿਆ ਤੋਂ ਪਿੰਡ ਮੋਰੋਂ ਅਤੇ ਪਿੰਡ ਮੋਰੋਂ ਤੋਂ ਰਟੈਂਡੇ, ਰਟੈਂਡੇ ਤੋਂ ਫਿਰ ਪਿੰਡ ਝਿੰਗੜਾਂ ਦੀ ਜੂਹ ਵਿੱਚ ਭੁੱਲੇ ਲੰਬੜਦਾਰ ਦੇ ਖੂਹ ਦੇ ਉੱਤੇ ਪਹੁੰਚ ਜਾਂਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਭੁੱਲੇ ਲੰਬੜਦਾਰ ਦੇ ਖੂਹ ਤੇ ਪਹੁੰਚ ਕੇ ਚੌਂਕੜਾ ਲਾ ਲਿਆ ਹੈ, ਅੱਖਾਂ ਬੰਦ ਕਰ ਲਈਆਂ ਨੇ, ਧਿਆਨ ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੋੜ ਲਿਆ ਹੈ। ਜਿਵੇਂ ਹੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਉਸ ਅਕਾਲ ਪੁਰਖ ਦੇ ਚਰਨਾਂ ਦਾ ਧਿਆਨ ਧਰਦੇ ਨੇ ਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਆਤਮਿਕ ਨਿਗਾਹ ਤਿੰਨੇ ਲੋਕਾਂ ਦੇ ਵਿੱਚ ਘੁੰਮਦੀ ਹੈ। ਸੰਸਾਰ ਦੇ ਲੋਕਾਂ ਦੀਆਂ ਕੁਰਲਾਹਟਾਂ ਨਜ਼ਰ ਆ ਰਹੀਆਂ ਨੇ, ਕਿਤੇ ਕੋਈ ਹੱਸਦਾ ਨਜ਼ਰ ਆ ਰਿਹਾ ਹੈ, ਕਿਤੇ ਕੋਈ ਰੋਂਦਾ ਨਜ਼ਰ ਆ ਰਿਹਾ ਹੈ। ਜਿਵੇਂ ਜਿਵੇਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨਿਗਾਹ ਘੁਮਾ ਰਹੇ ਨੇ, ਤਿਵੇਂ ਤਿਵੇਂ ਸੰਸਾਰ ਦੇ ਕਈ ਜੀਵਾਂ ਦਾ ਕਲਿਆਣ ਹੋ ਰਿਹਾ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਨਿਗਾਹ ਪਈ ਹੈ ਪਿੰਡ ਝਿੰਗੜਾਂ ਦੇ ਵਿੱਚ। ਪਿੰਡ ਝਿੰਗੜਾਂ ਦੇ ਵਿੱਚ ਇੱਕ ਦੁਖਿਆਰਾ ਵੈਰਾਗ ਦੇ ਵਿੱਚ ਭਿੱਜਿਆ ਹੋਇਆ ਰੋਈ ਜਾ ਰਿਹਾ ਹੈ। ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਫਰਿਆਦਾਂ ਕਰ ਰਿਹਾ ਹੈ। ਉਸ ਦੁਖਿਆਰੇ ਦੇ ਉੱਤੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਮਿਹਰ ਭਰੀ ਨਿਗਾਹ ਪੈਂਦੀ ਹੈ। ਅੱਜ ਇਸ ਦੁਖਿਆਰੇ ਦੇ ਦੁੱਖ ਕੱਟਣੇ ਨੇ, ਅੱਜ ਇਸ ਦੁਖਿਆਰੇ ਦੀ ਪੁਕਾਰ ਉਸ ਇਲਾਹੀ ਦਰਬਾਰ ਦੇ ਵਿੱਚ ਸੁਣੀ ਗਈ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਉਸ ਦੁਖਿਆਰੇ ਦੀ ਕੀਤੀ ਹੋਈ ਪੁਕਾਰ ਦੇ ਅਨੁਸਾਰ ਉਸ ਅਕਾਲ ਪੁਰਖ ਦੀ ਕਿਰਪਾ ਵਰਤਾਉਣ ਵਾਸਤੇ ਭਾਈ ਭੁੱਲੇ ਦੇ ਖੂਹ ਤੋਂ ਉੱਠ ਕੇ ਵਤਨ ਸਿੰਘ ਤੇ ਮੋਤਾ ਸਿੰਘ ਦੇ ਖੂਹ ਦੇ ਉੱਤੇ ਚਲੇ ਜਾਂਦੇ ਨੇ। ਵਤਨ ਸਿੰਘ ਤੇ ਮੋਤਾ ਸਿੰਘ ਦੇ ਖੂਹ ਤੇ ਜਾ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਵਤਨ ਸਿੰਘ ਤੇ ਮੋਤਾ ਸਿੰਘ ਨੂੰ ਉਠਾਇਆ ਹੈ।
ਤੇ ਉਹਨਾਂ ਨੂੰ ਹੁਕਮ ਕੀਤਾ ਹੈ ਕਿ ਜਾਓ, ਪਿੰਡ ਜਾਓ ਤੇ ਪਿੰਡ ਝਿੰਗੜਾਂ 'ਚ ਜਾ ਕੇ ਸਾਡੇ ਸੇਵਾਦਾਰ ਇੰਦਰ ਸਿੰਘ ਨੂੰ ਕਹੋ ਕਿ ਰਾਜਾ ਸਾਹਿਬ ਜੀ 2 ਸੇਰ ਖੰਡ ਤੇ ਦੁੱਧ ਮੰਗਾ ਰਹੇ ਨੇ, ਉਹ ਜਲਦੀ ਤੋਂ ਜਲਦੀ ਲੈ ਕੇ ਇਸ ਖੂਹ ਤੇ ਆ ਜਾਵੇ। ਵਤਨ ਸਿੰਘ ਨੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਹੁਕਮ ਪਾਇਆ ਹੈ ਤੇ ਪਿੰਡ ਵੱਲ ਨੂੰ ਰਵਾਨਗੀ ਪਾ ਦਿੱਤੀ ਹੈ। ਭਾਈ ਮੋਤਾ ਸਿੰਘ ਨੇ ਉੱਥੇ ਹੀ ਮੰਜੀ ਡਾਹ ਦਿੱਤੀ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਮੰਜੀ ਦੇ ਉੱਤੇ ਬੈਠ ਗਏ ਨੇ ਤੇ ਭਾਈ ਮੋਤਾ ਸਿੰਘ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਚਰਨ ਫੜ ਕੇ ਉਹਨਾਂ ਦੇ ਚਰਨਾਂ ਵਿੱਚ ਬੈਠ ਗਿਆ ਹੈ। ਪਿਆਰ ਸਹਿਤ ਭਿੱਜ ਕੇ, ਵੈਰਾਗ ਦੇ ਵਿੱਚ, ਪ੍ਰੇਮ ਦੇ ਵਿੱਚ, ਸ਼ਰਧਾ ਦੇ ਵਿੱਚ ਭਿੱਜਿਆ ਹੋਇਆ ਭਾਈ ਮੋਤਾ ਸਿੰਘ ਰਾਜਾ ਸਾਹਿਬ ਜੀ ਦੇ ਅੱਗੇ ਅਰਜ਼ ਕਰਦਾ ਹੈ ਕਿ ਹਜ਼ੂਰ, ਕਿਰਪਾ ਕਰੋ, ਮੈਨੂੰ ਹੁਕਮ ਦਿਓ, ਜੋ ਦੁੱਧ ਤੇ ਖੰਡ ਲਿਆਉਣ ਵਾਸਤੇ ਤੁਸੀਂ ਇੰਦਰ ਸਿੰਘ ਨੂੰ ਸੁਨੇਹਾ ਦੇ ਰਹੇ ਹੋ, ਮੇਰੇ ਤੇ ਕਿਰਪਾ ਕਰੋ, ਮੈਂ ਆਪਣੇ ਘਰੋਂ ਹੀ ਉਹ ਖੰਡ ਤੇ ਦੁੱਧ ਲੈ ਆਉਂਦਾ ਹਾਂ। ਰਾਜਾ ਸਾਹਿਬ ਜੀ ਕਹਿੰਦੇ ਨੇ, ਨਹੀਂ, ਅਸਾਂ ਇਹ ਖੰਡ ਤੇ ਦੁੱਧ ਇੰਦਰ ਸਿੰਘ ਤੋਂ ਮੰਗਿਆ ਹੈ ਤੇ ਇੰਦਰ ਸਿੰਘ ਤੋਂ ਹੀ ਮੰਗਵਾਉਣਾ ਹੈ। ਭਾਈ ਵਤਨ ਸਿੰਘ ਦਾ ਜਿਹੜਾ ਖੂਹ ਸੀਗਾ, ਉਹ ਝਿੰਗੜਾਂ ਪਿੰਡ ਤੋਂ 1 ਮੀਲ ਦੀ ਦੂਰੀ ਤੇ ਸੀਗਾ। ਖੂਹ ਦੇ ਉੱਤੇ ਇਹ ਬਿਲਕੁਲ ਪਤਾ ਨਹੀਂ ਸੀ ਲੱਗਦਾ ਕਿ ਪਿੰਡ ਦੇ ਵਿੱਚ ਕੀ ਹਲਚਲ ਹੋ ਰਹੀ ਹੈ ਜਾਂ ਪਿੰਡ ਦੇ ਵਿੱਚ ਕੀ ਗੱਲਬਾਤ ਹੋ ਰਹੀ ਹੈ। ਜਦੋਂ ਵਤਨ ਸਿੰਘ ਖੂਹ ਤੋਂ ਚੱਲ ਕੇ ਪਿੰਡ ਦੀ ਜੂਹ ਦੇ ਵਿੱਚ ਪਹੁੰਚਦਾ ਹੈ, ਪਿੰਡ ਦੇ ਵਿੱਚ ਪਹੁੰਚਦਾ ਹੈ, ਤਾਂ ਕੀ ਦੇਖਦਾ ਹੈ ਕਿ ਵਤਨ ਸਿੰਘ ਦੇ ਕਾਰਖਾਨੇ ਦੇ ਉੱਤੇ ਬਹੁਤ ਸਾਰੇ ਲੋਕਾਂ ਦਾ ਜਮਾਵੜਾ ਹੈ। ਬਹੁਤ ਸਾਰੇ ਲੋਕਾਂ ਨੂੰ ਇਕੱਠੇ ਹੋਏ ਦੇਖ ਕੇ ਵਤਨ ਸਿੰਘ ਪੁੱਛਦਾ ਹੈ ਕਿ ਕੀ ਗੱਲ ਹੋਈ, ਇੰਨੇ ਸਾਰੇ ਲੋਕ ਕਿਉਂ ਇਕੱਠੇ ਹੋਏ ਨੇ? ਉਸ ਨੂੰ ਦੱਸਦੇ ਨੇ ਕਿ ਇਹ ਸਾਰੇ ਲੋਕ ਅਫਸੋਸ ਪ੍ਰਗਟ ਕਰਨ ਲਈ ਇਕੱਠ ਹੋਏ ਨੇ। ਤਾਂ ਵਤਨ ਸਿੰਘ ਪੁੱਛਦਾ ਹੈ, ਕੀ ਭਾਣਾ ਵਾਪਰ ਗਿਆ? ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਵਤਨ ਸਿੰਘ ਦਾ ਲੜਕਾ ਇਸ ਸੰਸਾਰ ਤੋਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਅਕਾਲ ਚਲਾਣਾ ਕਰ ਗਿਆ। ਇਸ ਲੜਕੇ ਤੋਂ ਪਹਿਲਾਂ 4 ਬੱਚੇ ਹੋਰ ਵੀ ਅਕਾਲ ਪੁਰਖ ਨੂੰ ਪਿਆਰੇ ਹੋ ਚੁੱਕੇ ਨੇ। ਵਤਨ ਸਿੰਘ ਦੀ ਤਾਂ ਦੁਨੀਆ ਹੀ ਉਲਟ ਗਈ। ਇੰਜ ਲੱਗੇ ਜਿਵੇਂ ਸੰਸਾਰ ਖਤਮ ਹੋ ਗਿਆ ਹੋਵੇ। ਵੈਰਾਗ ਦੇ ਵਿੱਚ ਭਿੱਜ ਕੇ ਦਹੱਤੜੀਆਂ ਮਾਰ ਕੇ ਰੋਣ ਲੱਗਾ, ਉੱਚੀ ਉੱਚੀ ਰੋ ਰਿਹਾ ਹੈ। ਮਾਈ ਸੰਤੀ ਜੋ ਵਤਨ ਸਿੰਘ ਦੇ ਘਰੋਂ ਸੀ, ਉਹ ਵੀ ਵੈਰਾਗ ਦੇ ਵਿੱਚ ਰੋ ਰਹੀ ਹੈ, ਉਹਨੂੰ ਗਸ਼ ਪੈਂਦੇ ਜਾ ਰਹੇ। ਵਤਨ ਸਿੰਘ ਕੁਝ ਸਮਾਂ ਉੱਥੇ ਅਫਸੋਸ ਪ੍ਰਗਟ ਕਰਨ ਵਾਲਿਆਂ ਦੇ ਨਾਲ ਬੈਠਦਾ ਹੈ। ਫਿਰ ਉਸ ਨੂੰ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਕੀਤਾ ਹੋਇਆ ਹੁਕਮ ਯਾਦ ਆਉਂਦਾ ਹੈ। ਚਿੱਤ ਦੇ ਵਿੱਚ ਸੋਚਦਾ ਹੈ ਕਿ ਭਾਈ ਇੰਦਰ ਸਿੰਘ ਤਾਂ ਅਫਸੋਸ ਪ੍ਰਗਟ ਕਰਨ ਲਈ ਬੈਠਾ ਹੋਇਆ ਹੈ, ਮੈਂ ਇਸ ਨੂੰ ਕਹਿਣ ਦੀ ਬਜਾਏ ਜੋ ਰਾਜਾ ਸਾਹਿਬ ਜੀ ਨੇ ਖੰਡ ਤੇ ਦੁੱਧ ਮੰਗਾਏ ਨੇ, ਆਪਣੇ ਘਰੋਂ ਹੀ ਕਿਉਂ ਨਾ ਲੈ ਜਾਵਾਂ। ਫਿਰ ਮਨ ਦੇ ਵਿੱਚ ਫੁਰਨਾ ਆਇਆ ਕਿ ਨਹੀਂ, ਰਾਜਾ ਸਾਹਿਬ ਜੀ ਦੇ ਹੁਕਮ ਦੀ ਅਦੂਲੀ ਨਹੀਂ ਕਰਨੀ, ਬੇਅਦਬੀ ਨਹੀਂ ਕਰਨੀ, ਜਿਵੇਂ ਰਾਜਾ ਸਾਹਿਬ ਜੀ ਨੇ ਹੁਕਮ ਕੀਤਾ ਹੈ ਮੈਂ ਉਂਝ ਹੀ ਕਰਨਾ ਹੈ। ਇੰਦਰ ਸਿੰਘ ਨੂੰ ਕਹਿੰਦਾ ਹੈ, ਇੰਦਰ ਸਿੰਘ, ਤੇਰੇ ਵਾਸਤੇ ਰਾਜਾ ਸਾਹਿਬ ਜੀ ਦਾ ਹੁਕਮ ਹੈ, 2 ਸੇਰ ਖੰਡ ਤੇ ਦੁੱਧ ਲੈ ਕੇ ਤੈਨੂੰ ਵਤਨ ਸਿੰਘ ਤੇ ਮੋਤਾ ਸਿੰਘ ਦੇ ਖੂਹ ਦੇ ਉੱਤੇ ਰਾਜਾ ਸਾਹਿਬ ਬੁਲਾ ਰਹੇ ਨੇ।
ਇੰਦਰ ਸਿੰਘ ਝਟਪਟ ਉੱਥੋਂ ਉੱਠਿਆ ਹੈ। ਵਤਨ ਸਿੰਘ ਕਹਿੰਦਾ ਹੈ ਕਿ ਇਸ ਸੰਸਾਰ ਦੇ ਸਾਰੇ ਰਿਸ਼ਤੇ ਨਾਤੇ ਝੂਠ ਦੇ ਪਲੰਦੇ ਹਨ, ਕਦੇ ਜੁੜ ਜਾਂਦੇ ਹਨ, ਕਦੇ ਟੁੱਟ ਜਾਂਦੇ ਹਨ, ਪਰ ਇਹਨਾਂ ਰਿਸ਼ਤਿਆਂ ਦੇ ਪਿੱਛੇ ਲੱਗ ਕੇ ਕਿਤੇ ਅਸੀਂ ਸੱਚਾ ਰਿਸ਼ਤਾ ਨਾ ਤੋੜ ਲਈਏ, ਉਸ ਪਿਆਰੇ ਪ੍ਰੀਤਮ ਨੂੰ ਨਾਰਾਜ਼ ਨਾ ਕਰ ਲਈਏ। ਇੰਦਰ ਸਿੰਘ ਉੱਥੋਂ ਉੱਠਦੇ ਨੇ, ਆਪਣੇ ਘਰ ਜਾਂਦੇ ਨੇ, ਸਾਰਾ ਕਾੜ੍ਹਨੇ ਦਾ ਦੁੱਧ ਇੱਕ ਵਲਟੋਹੀ ਦੇ ਵਿੱਚ ਪਾ ਲੈਂਦੇ ਨੇ, ਖੰਡ ਦੇ ਨਾਲ ਪਰਾਤ ਭਰ ਲੈਂਦੇ ਨੇ, ਦੁੱਧ ਆਪ ਚੱਕ ਲੈਂਦੇ ਨੇ ਤੇ ਖੰਡ ਦੀ ਪਰਾਤ ਉਹ ਵਤਨ ਸਿੰਘ ਨੂੰ ਚੁਕਾ ਦਿੰਦੇ ਨੇ। ਰਾਜਾ ਸਾਹਿਬ ਜੀ ਦਾ ਸਿਦਕੀ ਸੇਵਾਦਾਰ ਭਾਈ ਇੰਦਰ ਸਿੰਘ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੂੰ ਯਾਦ ਕਰਦਾ ਕਰਦਾ, ਉਹਨਾਂ ਦਾ ਧਿਆਨ ਧਰਦਾ ਧਰਦਾ ਪਿੰਡ ਝਿੰਗੜਾਂ ਤੋਂ ਉਸ ਖੂਹ ਵੱਲ ਨੂੰ ਰਵਾਨਾ ਹੋ ਜਾਂਦਾ ਹੈ, ਜਿੱਥੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਬੈਠੇ ਹੋਏ ਨੇ। ਜਦੋਂ ਰਾਜਾ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਹੁੰਚਦਾ ਹੈ ਤਾਂ ਦੁੱਧ ਤੇ ਖੰਡ ਰੱਖ ਕੇ ਰਾਜਾ ਸਾਹਿਬ ਜੀ ਨੂੰ ਨਮਸਕਾਰ ਕਰਦਾ ਹੈ ਤੇ ਪੁੱਛਦਾ ਹੈ, ਹਜ਼ੂਰ, ਕੀ ਹੁਕਮ ਹੈ? ਰਾਜਾ ਸਾਹਿਬ ਜੀ ਹੁਕਮ ਕਰਦੇ ਨੇ ਕਿ ਜਲ ਤਿਆਰ ਕਰੋ, ਮਿੱਠਾ ਜਲ ਤਿਆਰ ਕਰਕੇ ਘਾਹੀਆਂ ਨੂੰ ਛਕਾ ਦਿਓ। ਭਾਈ ਇੰਦਰ ਸਿੰਘ ਰਾਜਾ ਸਾਹਿਬ ਜੀ ਦਾ ਹੁਕਮ ਪਾ ਕੇ ਉੱਥੇ ਜਲ ਤਿਆਰ ਕਰਦਾ ਹੈ, ਮਿੱਠਾ ਪਾਣੀ ਤਿਆਰ ਕਰਦਾ ਹੈ ਤੇ ਰਾਜਾ ਸਾਹਿਬ ਜੀ ਨੂੰ ਬੇਨਤੀ ਕਰਦਾ ਹੈ ਕਿ ਪਾਤਸ਼ਾਹ, ਘਾਹੀਆਂ ਨੂੰ ਛਕਾਉਣ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਆਪ ਜੀ ਇਸ ਜਲ ਨੂੰ ਛਕੋ। ਰਾਜਾ ਸਾਹਿਬ ਜੀ ਕਹਿੰਦੇ ਨੇ, ਮੈਂ ਨਹੀਂ, ਭੁੱਲੇ ਲੰਬੜਦਾਰ ਨੂੰ ਬੁਲਾ ਕੇ ਪਹਿਲਾਂ ਉਸ ਨੂੰ ਛਕਾਓ। ਭੁੱਲੇ ਲੰਬੜਦਾਰ ਨੂੰ ਬੁਲਾਇਆ ਜਾਂਦਾ ਹੈ, ਪਹਿਲਾਂ ਉਸ ਨੂੰ ਜਲ ਛਕਾਇਆ ਜਾਂਦਾ ਹੈ, ਫਿਰ ਘਾਹੀਆਂ ਨੂੰ ਜਲ ਛਕਾਇਆ ਜਾਂਦਾ ਹੈ। ਘਾਹੀਆਂ ਨੂੰ ਜਲ ਛਕਾਉਣ ਤੋਂ ਬਾਅਦ ਵੀ ਮਿੱਠਾ ਜਲ ਬਾਕੀ ਰਹਿ ਜਾਂਦਾ ਹੈ। ਹਜ਼ੂਰ ਨੂੰ ਫੇਰ ਭਾਈ ਇੰਦਰ ਸਿੰਘ ਪੁੱਛਦੇ ਨੇ, ਰਾਜਾ ਸਾਹਿਬ ਜੀ, ਜਲ ਬਾਕੀ ਰਹਿ ਗਿਆ, ਹੁਣ ਕੀ ਕਰੀਏ? ਇਸ ਜਲ ਬਾਰੇ ਆਪ ਜੀ ਦਾ ਕੀ ਹੁਕਮ ਹੈ? ਰਾਜਾ ਸਾਹਿਬ ਜੀ ਕਹਿੰਦੇ ਨੇ, ਉਹ ਸਾਹਮਣੇ ਤਲਵੰਡੀ ਦੇ ਹਾਲੀ ਹਲ ਵਾਹ ਰਹੇ ਨੇ, ਅਨਾਇਤ ਖਾਂ, ਬੂਬੇ ਖਾਂ ਤੇ ਗੌਰੀ ਖਾਂ ਹਲ ਵਾਹ ਰਹੇ ਨੇ, ਉਹਨਾਂ ਤਿੰਨੇ ਭਰਾਵਾਂ ਨੂੰ ਵੀ ਬੁਲਾ ਲਓ, ਉਹਨਾਂ ਨੂੰ ਵੀ ਜਲ ਛਕਾ ਦਿਓ। ਉਹਨਾਂ ਨੂੰ ਵੀ ਜਲ ਛਕਾਉਣ ਤੋਂ ਬਾਅਦ ਭਾਈ ਇੰਦਰ ਸਿੰਘ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਸਨਮੁਖ ਹੱਥ ਜੋੜ ਕੇ ਬੈਠ ਜਾਂਦਾ ਹੈ। ਪਿਆਰ ਸਹਿਤ ਆਪਣੇ ਹਜ਼ੂਰ ਦੇ ਅੱਗੇ, ਆਪਣੇ ਪਾਤਸ਼ਾਹ ਦੇ ਅੱਗੇ ਬੇਨਤੀ ਕਰਦਾ ਹੈ ਕਿ ਹਜ਼ੂਰ, ਆਪ ਜੀ ਘਟ ਘਟ ਦੀਆਂ ਜਾਣਨ ਵਾਲੇ ਹੋ, ਮੇਰੀ ਔਕਾਤ ਨਹੀਂ ਕਿ ਮੈਂ ਆਪ ਜੀ ਨੂੰ ਕਿਸੇ ਘਟਨਾ ਦੀ ਜਾਣਕਾਰੀ ਦਵਾਂ, ਪਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਨ ਲੱਗਾ ਹਾਂ ਕਿ ਵਤਨ ਸਿੰਘ ਦਾ ਪੰਜਵਾਂ ਲੜਕਾ ਵੀ ਚੜ੍ਹਾਈ ਕਰ ਗਿਆ ਹੈ, ਬਹੁਤ ਵੈਰਾਗ ਦੇ ਵਿੱਚ ਹੈ, ਬਹੁਤ ਰੋ ਰਿਹਾ ਹੈ। ਮਾਈ ਸੰਤੀ ਵੀ ਵੈਰਾਗ ਦੇ ਵਿੱਚ ਗਸ਼ ਪਈ ਜਾਂਦਾ ਹੈ, ਮਾਈ ਸੰਤੀ ਵੀ ਵੈਰਾਗ ਦੇ ਵਿੱਚ ਰੋਈ ਜਾ ਰਹੀ ਹੈ। ਉਸ ਅਕਾਲ ਪੁਰਖ ਦੀ ਦਰਗਾਹ ਵਿੱਚ ਬਾਰ-ਬਾਰ ਫਰਿਆਦਾਂ ਕਰ ਰਹੀ ਹੈ, ਕਿਰਪਾ ਕਰੋ, ਵਤਨ ਸਿੰਘ ਤੇ ਮਾਈ ਨੂੰ ਹੌਸਲਾ ਦਿਓ। ਰਾਜਾ ਸਾਹਿਬ ਜੀ ਕੁਝ ਕੁ ਸਮਾਂ ਅਕਾਲ ਪੁਰਖ ਦੇ ਚਰਨਾਂ ਦਾ ਧਿਆਨ ਧਰਦੇ ਨੇ ਤੇ ਫਿਰ ਇੰਦਰ ਸਿੰਘ ਨੂੰ ਕਹਿੰਦੇ ਨੇ, ਠੀਕ ਹੈ, ਭਾਈ ਵਤਨ ਸਿੰਘ ਤੇ ਉਹਨਾਂ ਦੀ ਘਰਵਾਲੀ ਮਾਈ ਸੰਤੀ ਨੂੰ ਹੁਕਮ ਕਰੋ ਕਿ ਉਹ ਸਾਡੇ ਕੋਲ ਪੇਸ਼ ਹੋਣ। ਕੜਾਹ ਪ੍ਰਸ਼ਾਦ ਦੀ ਦੇਗ ਵੀ ਘਰੋਂ ਤਿਆਰ ਕਰਕੇ ਲੈ ਕੇ ਆਉਣ। ਅਸੀਂ ਉਹਨਾਂ ਦੇ ਢਾਈਏ ਤੇ ਚੁਰਾਈਏ ਕੱਟ ਦਿੰਦੇ ਹਾਂ, ਮੁੜ ਕੇ ਸੋਗ ਨਹੀਂ ਹੋਵੇਗਾ। ਇਹ ਗੱਲ ਸੁਣਨ ਤੋਂ ਬਾਅਦ ਇੰਦਰ ਸਿੰਘ ਵਤਨ ਸਿੰਘ ਕੋਲ ਜਾ ਕੇ ਰਾਜਾ ਸਾਹਿਬ ਜੀ ਦਾ ਹੁਕਮ ਉਸ ਨੂੰ ਸੁਣਾਉਂਦਾ ਹੈ। ਭਾਈ ਵਤਨ ਸਿੰਘ ਤੇ ਮਾਈ ਸੰਤੀ ਇਸ਼ਨਾਨ ਕਰਕੇ ਸੁਚਮਤਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਨੇ ਤੇ ਪਿਆਰ ਸਹਿਤ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵੱਲ ਨੂੰ ਰਵਾਨਗੀ ਪਾ ਦਿੰਦੇ ਨੇ। ਮਨ ਦੇ ਵਿੱਚ ਸੋਚਦੇ ਜਾਂਦੇ ਨੇ ਕਿ ਅੱਜ ਹਜ਼ੂਰ ਨੇ ਸਾਡੇ ਤੇ ਕਿਰਪਾ ਕਰਨੀ ਹੈ, ਬਖਸ਼ਿਸ਼ ਕਰਨੀ ਹੈ, ਸਾਡੇ ਤੇ ਮਿਹਰ ਵਰਤਾਉਣੀ ਹੈ। ਅਸੀਂ ਰਾਜਾ ਸਾਹਿਬ ਜੀ ਦੇ ਚਰਨ ਫੜ ਕੇ ਬਹਿ ਜਾਣਾ ਹੈ, ਖਾਲੀ ਝੋਲੀ ਲੈ ਕੇ ਨਹੀਂ ਆਉਣਾ, ਭਰੀ ਝੋਲੀ ਲੈ ਕੇ ਹੀ ਮੁੜਨਾ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਸਨਮੁਖ ਮਾਈ ਸੰਤੀ ਤੇ ਵਤਨ ਸਿੰਘ ਪੇਸ਼ ਹੁੰਦੇ ਨੇ। ਪਿਆਰ ਸਹਿਤ ਰਾਜਾ ਸਾਹਿਬ ਜੀ ਦੇ ਚਰਨਾਂ ਨੂੰ ਸਪਰਸ਼ ਕਰਕੇ ਫਤਿਹ ਬੁਲਾਉਂਦੇ ਨੇ, ਚਰਨਾਂ ਦੇ ਉੱਤੇ ਮੱਥਾ ਰੱਖ ਕੇ ਸਤਿਕਾਰ ਭੇਟ ਕਰਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਤਨ ਸਿੰਘ ਦਾ ਸਿਰ ਪਲੋਸਦੇ ਨੇ। ਵਤਨ ਸਿੰਘ ਵੀ ਵੈਰਾਗ ਦੇ ਵਿੱਚ ਰੋ ਰਿਹਾ ਹੈ, ਮਾਈ ਸੰਤੀ ਵੀ ਵੈਰਾਗ ਦੇ ਵਿੱਚ ਰੋ ਰਹੀ ਹੈ। ਹਜ਼ੂਰ ਕਹਿੰਦੇ ਨੇ, ਹੁਣ ਰੋਣਾ ਨਹੀਂ, ਰੋਣਾ ਬੰਦ ਕਰ ਦਿਓ। ਕੜਾਹ ਪ੍ਰਸ਼ਾਦ ਦੀ ਦੇਗ ਜੋ ਤਿਆਰ ਕਰਕੇ ਲੈ ਕੇ ਗਏ ਨੇ, ਉਹ ਹਜ਼ੂਰ ਦੇ ਸਨਮੁਖ ਰੱਖ ਦਿੰਦੇ ਨੇ। ਰਾਜਾ ਸਾਹਿਬ ਜੀ ਹੁਕਮ ਕਰਦੇ ਨੇ, ਵਤਨ ਸਿਆਂ, ਤੂੰ ਤੇ ਮਾਈ ਸੰਤੀ ਮੇਰੇ ਸਾਹਮਣੇ ਚੌਂਕੜਾ ਲਾ ਕੇ ਬੈਠ ਜਾਓ। ਦੋਵੇਂ ਜਾਣੇ ਥੋੜ੍ਹਾ ਕੁ ਦੂਰ ਹੋ ਕੇ ਸਾਹਮਣੇ ਚੌਂਕੜਾ ਲਾ ਕੇ ਅੱਖਾਂ ਬੰਦ ਕਰਕੇ ਬੈਠ ਜਾਂਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਉਸ ਕਰਤਾਰ ਦੇ ਨਾਲ ਸੁਰਤੀ ਜੋੜ ਕੇ ਉਹਦੀ ਬੰਦਗੀ ਕਰ ਰਹੇ ਨੇ। ਇੰਜ ਲੱਗ ਰਿਹਾ ਹੈ ਜਿਵੇਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਰਗਾਹ ਦੇ ਵਿੱਚੋਂ ਕੋਈ ਆਰਡਰ ਲਿਖਾ ਰਹੇ ਹੋਣ। ਭਾਈ ਵਤਨ ਸਿੰਘ ਦੀ ਕਿਸਮਤ ਦੇ ਵਿੱਚ ਲਿਖੇ ਹੋਏ ਵੈਰਾਗ ਤੇ ਸੋਗ ਨੂੰ ਕੱਟ ਰਹੇ ਹੋਣ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਜੋ ਵਤਨ ਸਿੰਘ ਤੇ ਉਹਦੀ ਘਰਵਾਲੀ ਮਾਈ ਸੰਤੀ ਕੜਾਹ ਪ੍ਰਸ਼ਾਦ ਲੈ ਕੇ ਆਈ ਹੈ, ਉਹਦੇ ਛੋਟੇ ਛੋਟੇ ਗੋਲੇ ਵੱਟੇ ਨੇ ਤੇ ਇਹ ਕੜਾਹ ਪ੍ਰਸ਼ਾਦ ਵਤਨ ਸਿੰਘ ਤੇ ਮਾਈ ਸੰਤੀ ਨੂੰ ਖਵਾ ਦਿੱਤਾ ਹੈ। ਖਵਾਉਣ ਤੋਂ ਬਾਅਦ ਰਾਜਾ ਸਾਹਿਬ ਜੀ ਨੇ ਬਚਨ ਕੀਤੇ ਨੇ ਕਿ ਜਾਓ, ਹੁਣ ਕਰਤਾਰ ਭਲਾ ਕਰੇਗਾ, ਬਖਸ਼ਿਸ਼ਾਂ ਕਰੇਗਾ, ਹੁਣ ਕਦੇ ਵੀ ਸੋਗ ਨਹੀਂ ਹੋਵੇਗਾ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਤੋਂ ਬਖਸ਼ਿਸ਼ ਪ੍ਰਾਪਤ ਕਰਨ ਤੋਂ ਬਾਅਦ, ਇਹ ਬਚਨ ਲੈਣ ਤੋਂ ਬਾਅਦ ਭਾਈ ਵਤਨ ਸਿੰਘ ਤੇ ਮਾਈ ਸੰਤੀ ਪਿੰਡ ਨੂੰ ਰਵਾਨਗੀ ਪਾ ਦਿੰਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਬਚਨ ਸੱਚ ਹੁੰਦੇ ਨੇ। ਭਾਈ ਵਤਨ ਸਿੰਘ ਦੇ ਘਰ ਇੱਕ ਪੁੱਤਰ ਜਨਮ ਲੈਂਦਾ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਜਿਸ ਵਕਤ ਭਾਈ ਵਤਨ ਸਿੰਘ ਤੇ ਮਾਈ ਸੰਤੀ ਨੂੰ ਇਹ ਬਚਨ ਕੀਤੇ ਸੀ ਕਿ ਤੁਹਾਡੇ ਘਰ ਦੇ ਵਿੱਚ ਬਾਲਕ ਜਨਮ ਲਵੇਗਾ, ਉਸ ਵਕਤ ਇਹ ਵੀ ਬਚਨ ਕੀਤੇ ਸੀ ਕਿ ਜੋ ਬਾਲਕ ਆਪ ਜੀ ਦੇ ਘਰ ਵਿੱਚ ਜਨਮ ਲਵੇਗਾ, ਉਹ ਪ੍ਰਭੂ ਦਾ ਪਿਆਰਾ ਭਗਤ ਹੋਵੇਗਾ, ਉਹ ਐਸਾ ਬਲੀ ਹੋਵੇਗਾ ਕਿ ਉਹਦੇ ਕਰਕੇ ਤੁਹਾਡਾ ਨਾਂ ਵੀ ਇਸ ਸੰਸਾਰ ਤੇ ਰੌਸ਼ਨ ਹੋ ਜਾਵੇਗਾ। ਹਜ਼ੂਰ ਦੇ ਬਚਨ ਸੱਚ ਹੋਏ। ਭਾਈ ਵਤਨ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ।
22 ਸਾਲ ਦੀ ਉਮਰ ਦੇ ਵਿੱਚ ਉਹ ਬੱਚਾ ਜਿਸ ਦਾ ਕਿ ਬਚਪਨ ਦੇ ਵਿੱਚ ਨਾਂ ਪ੍ਰੀਤਮ ਰੱਖਿਆ ਗਿਆ, ਕਿਉਂਕਿ ਪਿਆਰੇ ਪ੍ਰੀਤਮ ਦੀ ਬਖਸ਼ਿਸ਼ ਦੇ ਕਰਕੇ ਉਸ ਬੱਚੇ ਦਾ ਜਨਮ ਹੋਇਆ ਸੀ। 22 ਸਾਲਾਂ ਦੀ ਉਮਰ ਵਿੱਚ ਉਹ ਬਾਲਕ ਹਜ਼ੂਰ ਪ੍ਰੀਤਮ ਦਾਸ ਮਹਾਰਾਜ ਬਣ ਕੇ ਪ੍ਰਗਟ ਹੋਇਆ। ਪ੍ਰੀਤਮ ਦਾਸ ਜੀ ਦੇ ਜੋ ਵੀ ਦਰਸ਼ਨ ਕਰਦੇ ਨੇ, ਉਹ ਨਿਹਾਲ ਹੁੰਦੇ ਜਾਂਦੇ ਨੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਕੀਤੀ ਬਖਸ਼ਿਸ਼ ਸਦਕਾ, ਕੀਤੇ ਹੋਏ ਬਚਨਾਂ ਸਦਕਾ ਭਾਈ ਵਤਨ ਸਿੰਘ ਤੇ ਮਾਈ ਸੰਤੀ ਦੇ ਘਰ ਮਹਾਰਾਜ ਪ੍ਰੀਤਮ ਦਾਸ ਜੀ ਝਿੰਗੜਾਂ ਵਾਲਿਆਂ ਦਾ ਜਨਮ ਹੁੰਦਾ ਹੈ, ਜੋ ਹਜ਼ੂਰ ਦੇ ਅਨੰਨ ਸੇਵਕ ਸਨ ਤੇ ਜਿਨ੍ਹਾਂ ਦੇ ਦਰਸ਼ਨ ਕਰਕੇ ਭੁੱਲੀ ਭਟਕੀ ਲੁਕਾਈ ਰੱਬ ਦੀ ਬੰਦਗੀ ਕਰਨ ਲੱਗ ਜਾਂਦੀ ਸੀ, ਦੁਖਿਆਰਿਆਂ ਦੇ ਦੁੱਖ ਦੂਰ ਹੋ ਜਾਂਦੇ ਸਨ। ਪ੍ਰੀਤਮ ਦਾਸ ਮਹਾਰਾਜ ਜੀ ਦੇ ਜਨਮ ਤੋਂ ਬਾਅਦ ਵੀ ਭਾਈ ਵਤਨ ਸਿੰਘ ਦੇ ਘਰ ਦੇ ਵਿੱਚ ਔਲਾਦ ਹੁੰਦੀ ਹੈ ਤੇ ਮੁੜ ਕੋਈ ਸੋਗ ਨਹੀਂ ਹੁੰਦਾ, ਸਾਰੀ ਔਲਾਦ ਆਪੋ ਆਪਣੀ ਉਮਰ ਭੋਗਦੀ ਹੈ। ਇੱਥੇ ਹੀ ਅੱਜ ਦੇ ਇਸ ਐਪੀਸੋਡ ਦੀ ਸਮਾਪਤੀ ਹੈ। ਆਉਣ ਵਾਲੇ ਸਮੇਂ ਵਿੱਚ ਰਾਜਾ ਸਾਹਿਬ ਜੀ ਦੀ ਜੀਵਨੀ ਦੇ ਕੁਝ ਹੋਰ ਐਪੀਸੋਡ ਲੈ ਕੇ ਆਪ ਜੀ ਦੇ ਸਨਮੁਖ ਜ਼ਰੂਰ ਹਾਜ਼ਰ ਹੋਵਾਂਗਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।